ਵਾਰਡਾਂ ਦੀ ਲਿਸਟ ਹੈਗੀ ਜੀ ਰਿਜ਼ਰਵੇਸ਼ਨ ਦੀ? ਤੁਸੀਂ ਸਾਰੇ ਅਫਸਰ ਹੋ ਯਾਰ ਇੱਥੇ ਖੜੇ, ਤੁਹਾਨੂੰ ਹੀ ਪੁੱਛ ਰਿਹਾ। ਜੇ ਤਾਂ ਹੱਸ ਕੇ ਦਿਖਾਉਣਾ ਹੈ ਤਾਂ ਹੱਸ ਕੇ ਦਿਖਾ ਦਿਓ, ਕਰ ਲਓ ਯਾਰ ਰਿਕਾਰਡ। ਕਿਹੜੇ ਕਿਹੜੇ ਪਿੰਡ ਦਾ ਵੀਰ ਕਿਹੜਾ ਕਿਹੜਾ ਵਾਰਡ ਰਿਜ਼ਰਵ ਹੈ, ਬੰਦੇ ਵਾਸਤੇ ਕਿਹੜਾ ਵਾਰਡ ਹੈ, ਲੇਡੀ ਵਾਸਤੇ ਕਿਹੜਾ ਵਾਰਡ ਹੈ, ਐਸਸੀ ਭਾਈਚਾਰੇ ਵਾਸਤੇ ਕਿਹੜਾ ਤੇ ਐਸਸੀ ਲੇਡੀ ਵਾਸਤੇ ਕਿਹੜਾ, ਉਹ ਵਾਰਡਾਂ ਦੀ ਲਿਸਟ ਹੈਗੀ ਤੁਹਾਡੇ ਕੋਲ? ਵਾਰਡਾਂ ਦੀ ਰਿਜ਼ਰਵੇਸ਼ਨ ਨਹੀਂ ਹੋਈ ਅਜੇ, ਫਿਰ ਬ੍ਰਦਰ ਅਸੀਂ ਨੋਮੀਨੇਸ਼ਨ ਕਿਤੇ ਕਿਵੇਂ ਭਰਾਂਗੇ? ਇਸ ਤਰ੍ਹਾਂ ਦਾ blatant misuse of political power ਮੈਂ ਤਾਂ ਅੱਜ ਤੱਕ ਨਹੀਂ ਦੇਖੀ। ਵੀਹ ਸਾਲ ਤਾਂ ਮੈਨੂੰ ਹੋ ਗਏ ਸਿਆਸਤ। ਮੇਰੀ ਬੇਨਤੀ ਹੈ ਤੁਹਾਨੂੰ ਜੀ, ਅੱਜ ਸਤਾਈ ਤਰੀਕ ਨੋਮੀਨੇਸ਼ਨ ਫਾਈਲਿੰਗ ਦਾ ਕੰਮ ਸ਼ੁਰੂ ਹੈ, ਨੋਟੀਫਿਕੇਸ਼ਨ ਹੋ ਗਈ ਹੈ ਤੇ ਹਜੇ ਤੱਕ ਆ ਜਿਹੜੀਆਂ ਵੋਟਰ ਲਿਸਟਾਂ ਉਹ ਆਹ ਵੇਖ ਲਓ ਕਿਵੇਂ ਪਈਆਂ। ਕਿਸੇ ਪਿੰਡ ਵਾਲੇ ਨੂੰ ਵੋਟਰ ਲਿਸਟ ਨਹੀਂ ਮਿਲੀ ਹੁਣ ਤੱਕ। ਸਾਡੇ ਆਉਣ ਦਾ ਪਤਾ ਲੱਗਣ ਤੇ ਬੀਡੀਓ ਸਾਹਿਬ ਇੱਥੋਂ ਖਿਸਕ ਗਏ ਆ।
ਇੱਕ ਮਨਪ੍ਰੀਤ ਨਾਲ ਸੁਪਰਡੈਂਟ।
ਕੋਈ ਵੀ ਚਲੋ ਸੁਪਰਡੈਂਟ ਦਾ ਆਪਾਂ ਕਿਸੇ ਦਾ ਨਾਂ ਕਾਹਨੂੰ ਲੈਣਾ ਜੀ। ਜਿਹੜੇ ਅਫਸਰਾਂ ਨੇ ਡਾਕੂਮੈਂਟਸ ਦੇਣੇ ਆ ਪੰਚਾਇਤੀ ਰਾਜ ਦੀ ਇਲੈਕਸ਼ਨ ਵਾਸਤੇ, ਸਰਪੰਚੀਆਂ ਦੀ, ਮੈਂਬਰਾਂ ਦੀ ਇਲੈਕਸ਼ਨ ਵਾਸਤੇ, ਉਹ ਅਫਸਰ ਦਫ਼ਤਰ 'ਚ ਮੌਜੂਦ ਨਹੀਂ ਹੈ। ਕਿਸੇ ਕੋਲੇ ਪਿੰਡਾਂ 'ਚ ਅੱਜ ਨੋਮੀਨੇਸ਼ਨ ਕਿਵੇਂ ਕੋਈ ਭਰੂਗਾ ਜਿਹਦੇ ਕੋਲੇ ਵੋਟਰ ਲਿਸਟਾਂ ਹੀ ਹੈ ਨਹੀਂ? ਇਸ ਗੱਲ ਦੀ ਕਲੈਰਿਟੀ ਨਹੀਂ ਹੈ ਕਿ ਕਿਹੜੇ ਵਾਰਡ ਰਿਜ਼ਰਵ ਹੈ, ਕਿਹੜੇ ਵਾਰਡ ਜਨਰਲ ਹੈ, ਇਸ ਗੱਲ ਦੀ ਕੋਈ ਕਲੈਰਿਟੀ ਨਹੀਂ ਹੈ। ਸਵੇਰੇ ਲਿਸਟ ਹੋਰ ਆਉਂਦੀ ਹੈ ਵਾਰਡਾਂ ਦੀ ਰਿਜ਼ਰਵੇਸ਼ਨ ਦੀ, ਹੁਣ ਦੁਬਾਰਾ ਚੇਂਜ ਹੋ ਜਾਂਦੀ ਹੈ। ਮੈਂ ਬੇਨਤੀ ਇੱਕ ਤੁਹਾਨੂੰ ਪੁੱਛਣਾ ਚਾਹੁੰਦਾ ਜੀ ਕਿ ਵਾਰਡਾਂ ਦੀ ਲਿਸਟ ਜਿਹੜੀ ਰਿਜ਼ਰਵੇਸ਼ਨ ਦੀ ਹੈ ਉਹ ਹੈਗੀ?
ਉਹ ਤੇ ਲਓ ਹੋਊਗੀ ਜੀ, ਦੋ ਤੇ ਲਾਉਣਾ ਇਹਨਾਂ ਦਾ।
ਵਾਰਡਾਂ ਦੀ ਲਿਸਟ ਹੈਗੀ ਜੀ ਰਿਜ਼ਰਵੇਸ਼ਨ ਦੀ? ਤੁਸੀਂ ਸਾਰੇ ਅਫਸਰ ਹੋ ਯਾਰ ਇੱਥੇ ਖੜੇ, ਤੁਹਾਨੂੰ ਹੀ ਪੁੱਛ ਰਿਹਾ। ਜੇ ਤਾਂ ਹੱਸ ਕੇ ਦਿਖਾਉਣਾ ਹੈ ਤਾਂ ਹੱਸ ਕੇ ਦਿਖਾ ਦਿਓ, ਕਰ ਲਓ ਯਾਰ ਰਿਕਾਰਡ। ਕਿਹੜੇ ਕਿਹੜੇ ਪਿੰਡ ਦਾ ਵੀਰ ਕਿਹੜਾ ਕਿਹੜਾ ਵਾਰਡ ਰਿਜ਼ਰਵ ਹੈ, ਬੰਦੇ ਵਾਸਤੇ ਕਿਹੜਾ ਵਾਰਡ ਹੈ, ਲੇਡੀ ਵਾਸਤੇ ਕਿਹੜਾ ਵਾਰਡ ਹੈ, ਐਸਸੀ ਭਾਈਚਾਰੇ ਵਾਸਤੇ ਕਿਹੜਾ ਤੇ ਐਸਸੀ ਲੇਡੀ ਵਾਸਤੇ ਕਿਹੜਾ, ਉਹ ਵਾਰਡਾਂ ਦੀ ਲਿਸਟ ਹੈਗੀ ਤੁਹਾਡੇ ਕੋਲੇ?
ਹਾਂਜੀ, ਬਾਹਰ ਲਾਈ ਸਰ ਨੋਟਿਸ ਬੋਰਡ ਲੱਗੀ ਹੋਈ
ਕਿੱਥੇ ਹੈ ਜੀ? ਉੱਥੇ ਤਾਂ ਹੈ ਹੀ ਨਹੀਂ।
ਉੱਥੇ ਲਾਈ ਸੀ ਵਾਰਡਾਂ ਦੇ।
ਵਾਰਡਾਂ ਦੀ ਰਿਜ਼ਰਵੇਸ਼ਨ ਨਹੀਂ ਹੋਈ ਅਜੇ,
ਮੈਨੂੰ ਸਰ
ਫਿਰ ਬ੍ਰਦਰ ਅਸੀਂ ਨੋਮੀਨੇਸ਼ਨ ਕਿਤੇ ਕਿਵੇਂ ਭਰਾਂਗੇ? ਇਹ ਰਿਕਾਰਡਿੰਗ ਜੀ ਮੈਂ ਤੁਹਾਡੀ ਸਾਰੀ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜਣੀ ਹੈ, ਕਿਰਪਾ ਕਰਕੇ ਚੰਗੀ ਤਰ੍ਹਾਂ ਕਰ ਲਿਓ। ਸਤਾਈ ਤਰੀਕ ਡੇਢ ਵੱਜ ਗਿਆ ਦੁਪਹਿਰ ਦਾ, ਟਾਈਮ ਦੇਖ ਲਓ, ਇਹਨਾਂ ਦੇ ਦਫ਼ਤਰ ਵੀ ਕਿਤੇ ਨਾ ਕਿਤੇ ਘੜੀ ਲੱਗੀ ਹੋਣੀ ਹੈ। ਹਜੇ ਤੱਕ ਨਾ ਵੋਟਰ ਲਿਸਟਾਂ ਅਵੇਲੇਬਲ ਹੈ, ਨਾ ਰਿਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ।
ਇੱਕ ਇੱਕ ਮਿੰਟ ਵੀਰੇ, ਇੱਕ ਮਿੰਟ। ਨਾ ਰਿਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ, ਐਨਓਸੀਆਂ ਦੇ ਨਹੀਂ ਰਹੇ ਕਿਸੇ ਨੂੰ, ਚੁੱਲ੍ਹਾ ਟੈਕਸ ਦੇ ਨਹੀਂ ਰਹੇ ਕਿਸੇ ਦੀ, ਕੱਟ ਨਹੀਂ ਰਹੇ। ਫਿਰ ਤੁਸੀਂ ਐਂ ਕਰੋ, ਇਦੋਂ ਤਾਂ ਨੋਮੀਨੇਸ਼ਨ ਕਾਹਦੇ ਵਾਸਤੇ ਇੰਨਾ ਆਪਾਂ ਖੇਚਲ ਦੇ ਰਹੇ ਹਾਂ ਸਾਰਿਆਂ ਨੂੰ? ਇਲੈਕਸ਼ਨ ਕਾਹਦੇ ਵਾਸਤੇ ਕਰਾ ਰਹੇ ਆ? ਫਿਰ ਨੋਮੀਨੇਟ ਕਰ ਦਿਓ ਸਾਰਿਆਂ ਨੂੰ, ਸਰਪੰਚਾਂ ਨੂੰ, ਮੈਂਬਰਾਂ ਨੂੰ। ਇਸ ਤਰ੍ਹਾਂ ਦਾ blatant misuse of political power ਮੈਂ ਤਾਂ ਅੱਜ ਤੱਕ ਨਹੀਂ ਦੇਖੀ, ਵੀਹ ਸਾਲ ਤਾਂ ਮੈਨੂੰ ਹੋ ਗਏ ਸਿਆਸਤ 'ਚ। ਤੁਸੀਂ ਸਾਰੇ ਮੀਡੀਆ ਵਾਲੇ ਹੋ, ਮੈਂ ਤਾਂ ਹੀ ਤੁਹਾਨੂੰ ਇੱਥੇ ਬੀਡੀਓ ਸਾਹਿਬ ਦੇ ਦਫ਼ਤਰ ਲੈ ਕੇ ਆਇਆ। ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਜੀ, ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਇਆ ਹੋਵੇ ਤੇ ਉਹ ਬੀਡੀਓ ਦੀ ਕੁਰਸੀ ਖਾਲੀ ਕਿਉਂ ਹੈ ਜੀ? ਕਿੱਥੇ ਗਏ ਬੀਡੀਓ ਸਾਹਿਬ ਦੱਸਣ? ਇੱਥੇ ਬੈਠੇ ਸੀ ਪੰਦਰਾਂ ਮਿੰਟ ਪਹਿਲਾਂ, ਜਦੋਂ ਪਤਾ ਲੱਗਿਆ ਅਸੀਂ ਆਉਣਾ ਹੈ ਤੇ ਖਿਸਕ ਗਏ ਲੈ ਕੇ ਜੀ ਸਾਰਾ ਕੁਝ। ਜਿਹੜੀ ਮੈਂ ਵਾਰੀ-ਵਾਰੀ ਇਹ ਪੁੱਛ ਰਿਹਾ, ਚਲੋ ਸਾਡੇ ਨਾਲ ਪਿੰਡਾਂ ਦੇ ਬੰਦੇ ਆਏ ਆ ਨੋਮੀਨੇਸ਼ਨ ਭਰਨ, ਕਿਹੜੇ ਵਾਰਡ ਦੇ ਵਿੱਚ ਨੋਮੀਨੇਸ਼ਨ ਭਰਨ ਇਹ ਦੱਸ ਤਾਂ ਦੇਣ ਸਾਨੂੰ, ਲਿਸਟ ਦੇ ਦੇਣ ਯਾਰ, ਸਾਰੇ ਮੁਲਾਜ਼ਮ ਹੀ ਖੜੇ ਆ ਉਹਨਾਂ ਦੇ, ਪੁੱਛੋ ਇਹਨਾਂ ਨੂੰ ਕਿੱਥੇ ਆ ਲਿਸਟਾਂ ਜੀ, ਕਲੈਰਿਟੀ ਤਾਂ ਦੇਣ ਜੀ। ਮੈਂ ਤੁਸੀਂ ਵੀ ਚੁੱਪ ਖੜੇ ਹੋ, ਪੁੱਛੋ, ਸਵਾਲ ਪੁੱਛੋ ਇਹਨਾਂ ਨੂੰ।
ਸਰ, ਕੀ ਕਹਿਣਾ ਤੁਹਾਡਾ ਜੀ ਇਹਨਾਂ ਬਾਰੇ? ਸਰ, ਕੋਈ ਮਤਲਬ ਲਿਸਟਾਂ ਵਗੈਰਾ ਜਾਰੀ ਹੋਈਆਂ? ਕਿੱਥੇ ਨੇ ਸਾਹਿਬ, ਕਿੱਥੇ ਨੇ?
ਸਰ, ਦੂਸਰੇ ਰੂਮ 'ਚ ਬੈਠੇ ਆ। ਬੀਡੀਓ ਸਾਹਿਬ ਨਾਲ ਗੱਲ ਕਰ ਲਓ ਸਰ।
ਬੀਡੀਓ ਸਾਹਿਬ ਹੈ ਹੀ ਨਹੀਂ।
ਇੱਥੇ ਆਰਓ ਦਫ਼ਤਰ ਆ ਸਾਡਾ ਪਿੰਡ ਭੋਲੂ ਵਾਲੇ ਦਾ, ਤੇ ਇੱਥੇ ਆਰਓ ਦਫ਼ਤਰ ਹੀ ਨਹੀਂ ਲੱਗਾਗਾ। ਆਰਓ ਨੂੰ ਫੋਨ ਕਰੀਦਾ, ਉਹ ਕੋਈ ਹੋਰ ਚੱਕਦਾ, ਨੰਬਰ ਹੀ ਹੈ ਨਹੀਂਗਾ, ਉਹ ਕਹਿੰਦੇ ਸਾਡਾ ਨੰਬਰ ਗਲਤ ਹੈ। ਠੀਕ ਹੈ ਜੀ, ਤੇ ਅਸੀਂ ਆਪਦੇ ਫਾਰਮ ਲੈਣੇ ਆ, ਸੂਚੀ ਲੈਣੀ ਹੈ, ਕੁਝ ਵੀ ਨਹੀਂ ਮਿਲ ਰਿਹਾ ਸਾਨੂੰ। ਮੈਂਬਰੀ ਮੈਂਬਰੀ ਦੇ ਕਾਗਜ਼ ਭਰਨੇ ਆ, ਅੱਜ ਭਰਨੇ ਆ ਜੀ, ਕੁਛ ਤਾਂ ਐਨਓਸੀ ਕਟਾਈ ਬੈਠੇ ਆ। ਠੀਕ ਹੈ ਨਾ, ਸਾਨੂੰ ਕੋਈ ਵਾਰਡਾਂ ਦਾ ਪਤਾ, ਜਰਨਲ ਹੈ ਕਿ ਰਿਜ਼ਰਵ ਹੈ, ਕੀ ਹੈ, ਕੁਝ ਵੀ ਨਹੀਂ, ਕੋਈ ਗੱਲ ਨਹੀਂ ਸੁਣ ਰਿਹਾ। ਨਾ ਜੀ ਨਾ। ਇੱਥੇ ਇੱਕ ਇੱਕ ਇੰਸਪੈਕਟਰ ਲੱਗੇ ਹੋਏ ਆ ਨਾਲ ਕੋਟਕਪੂਰੇ ਦੇ, ਉਹ ਬੈਠੇ ਸੀ।
ਤੁਹਾਨੂੰ ਕੋਈ ਤੁਹਾਨੂੰ ਕੋਈ ਅਫਸਰ ਨਜ਼ਰ ਆਇਆ ਇੱਥੇ?
ਆਰਓ ਦਾ ਜਿਹੜਾ ਨੰਬਰ ਉਹਨਾਂ ਨੇ ਲਿਸਟ ਤੇ ਉਹ ਗਲਤ ਪਾਇਆ ਹੋਇਆ ਹੈ, ਉਹ ਫੋਨ ਨਹੀਂ ਚੱਕਦੇਗੇ।
ਸਰ, ਕਿੱਥੇ ਨੇ ਬੀਡੀਓ ਸਾਹਿਬ?
ਸਰ, ਬੀਡੀਓ ਸਾਹਿਬ ਇੱਥੇ ਬੈਠੇ ਸੀ ਜਦੋਂ ਅਸੀਂ ਕੰਮ ਕਰ ਰਹੇ ਹਾਂ, ਉਹ ਇੱਥੇ ਹੀ ਹੋਣਗੇ ਸ਼ਾਇਦ। ਉਹ ਆਪਾਂ ਫੋਨ ਕਾਲ ਕਰਕੇ ਪੁੱਛ ਲੈਣੇ ਉਹਨਾਂ ਨੂੰ।
ਨਹੀਂ ਸਰ, ਹੈ ਨਹੀਂ।
ਵੇਖ ਲਓ ਯਾਰ, ਜੇ ਕਹਿੰਦੇ ਇੱਥੇ ਹੋਣਗੇ, ਟੇਬਲ ਟੂਬਲ ਥੱਲੇ ਵੇਖ ਲਓ ਮਾੜਾ ਜਿਹਾ,
ਆ ਜਾਓ, ਆ ਆ।
ਥੋੜਾ ਨੀਵਾਂ ਰੱਖਿਓ।
ਥੋੜਾ ਜਿਹਾ ਐ ਕਰੋ ਯਾਰ, ਮਾਰ ਮਾੜੀ ਜੀ ਟੇਬਲ ਥੱਲੇ ਕੋਈ ਝਾਤੀ।
ਸਰ, ਸੁਪਰਡੈਂਟ ਸਾਹਿਬ ਬੈਠੇ ਰੂਮ 'ਚ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ।
ਸੌਰੀ, ਮੈਂ ਤੁਹਾਨੂੰ ਬੋਦਰ ਕਰ ਰਿਹਾ। ਇੱਕ ਇਸ਼ੂ ਸੀਗਾ ਜੀ which I wanted to bring to your notice ਜੀ। ਅ, ਇੱਥੇ ਨਾ ਜੀ ਫਰੀਦਕੋਟ ਦੇ ਵਿੱਚ, ਵੈਸੇ ਤਾਂ ਅਸੀਂ ਤੁਹਾਨੂੰ ਮੇਲ ਵੀ ਕਰ ਰਹੇ ਹਾਂ, but I wanted to personally speak to you on this issue ਜੀ। ਅੱਜ ਨੋਮੀਨੇਸ਼ਨਸ ਦੀ ਤਰੀਕ ਸ਼ੁਰੂ ਹੋ ਗਈ ਜੀ। Today was the first date of nominations. Since the morning ji, we have been sitting in the B D O office. The B D O has vanished from here.
They they are not, ਸਾਨੂੰ ਹਜੇ ਤੱਕ ਜੀ ਕਿਤੇ ਵੀ ਪਬਲਿਕ ਡਿਸਪਲੇ ਤੇ ਇਹਨਾਂ ਨੇ ਵਾਰਡਾਂ ਦੀ ਜਿਹੜੀ ਰਿਜ਼ਰਵੇਸ਼ਨ ਦੀ ਲਿਸਟ ਹੈ ਵੀ ਕਿਹੜੇ ਕਿਹੜੇ ਵਾਰਡਸ ਕਿਵੇਂ ਕਿਵੇਂ ਰਿਜ਼ਰਵ ਹੈ, they haven't provided us that ਜੀ। They haven't provided us with the voter lists ਜੀ, so uh, it's impossible to file nominations. And one uh, one uh, returning officer's office has been set up in the B D O uh, office complex ਜੀ। ਉਹਦੇ 'ਚ ਸਾਡੇ ਜਿਵੇਂ ਫੋਰ ਐਗਜ਼ਾਮਪਲ ਅੱਠ ਪਿੰਡ ਹੈ ਜੀ ਉੱਥੇ ਦਿੱਤੇ ਹੋਏ ਇਹਨਾਂ ਨੇ, and the, though that returning officer is not here ਜੀ। There is nobody in that office, no superintendent, no returning officer, no A R O, nobody to accept nominations. So uh, the, in fact the media came uh, in the afternoon. They've all checked it. They, they are probably going to play it also. So uh, there is uh, R O ਦਾ ਦਫ਼ਤਰ ਖਾਲੀ ਹੈ ਜੀ, ਅ, ਤੇ ਲਿਸਟਾਂ ਲੁਸਟਾਂ ਜਮਾ, ਮਤਲਬ there is total blackout ਜੀ। ਫਰੀਦਕੋਟ ਜੀ, ਹਾਂਜੀ, B D O office Faridkot ਜੀ। Uh, that that videos which the media people have made, I am mailing it to you also ਜੀ। So but I just wanted to personally request ਜੀ, ਇੱਕ ਦਿਨ ਜਿਵੇਂ ਅੱਜ ਨੋਮੀਨੇਸ਼ਨ ਦਾ ਚਲਾ ਗਿਆ ਜੀ, ਗਾਂਹ ਫਿਰ ਇਹ ਕਹਿੰਦੇ ਛੁੱਟੀਆਂ ਆ ਗਈਆਂ, ਐਂਡ then ਤੋਂ we will be left without you know impossible to file nominations also. ਇਹ ਇਲੈਕਸ਼ਨ ਕਮਿਸ਼ਨਰ ਸ਼੍ਰੀ ਰਾਜਕਮਲ ਚੌਧਰੀ ਜੀ, ਉਹਨਾਂ ਕੋਲੇ ਇਹ ਇਸ਼ੂ ਅਸੀਂ ਰੇਜ਼ ਕੀਤਾ। ਉਹ ਕਹਿੰਦੇ ਮੇਰੇ ਕੋਲੇ ਆਫੀਸ਼ੀਅਲੀ ਤੁਸੀਂ ਮੇਲ ਰਾਹੀਂ ਆਪਦੀ ਕੰਪਲੇਂਟ ਵਿਦ ਵੀਡੀਓ ਭੇਜ ਦਿਓ, ਮੈਂ ਤੁਹਾਨੂੰ ਅ, ਉਸ ਵੀਡੀਓ ਦੇ ਬਣਾ ਤੇ, ਉਸ ਕੰਪਲੇਂਟ ਦੇ ਬਣਾ ਤੇ ਐਕਸਪਲੇਨੇਸ਼ਨ ਵੀ ਲਵਾਂਗਾ। ਦੂਸਰੀ ਚੀਜ਼ ਉਹਨਾਂ ਨੇ ਜਿਹੜੀ ਮੈਨੂੰ ਦੱਸੀ ਹੈ ਕਿ ਜਿਹੜੇ ਇਹ ਨੋ ਡਿਊ ਸਰਟੀਫਿਕੇਟ ਹੈ ਜਾਂ ਐਨਓਸੀਜ਼ ਹੈ, ਉਹ ਮੈਂ ਖਤਮ ਕਰਤੀ ਹੈ। ਕਹਿੰਦੇ ਜਿਹਨੂੰ ਕੋਈ ਐਨਓਸੀ ਨਹੀਂ ਮਿਲਦੀ, ਉਹ ਐਫੀਡੇਵਿਟ ਲਾ ਦੇਵੇ ਨਾਲ। ਮੈਂ ਇਨਸਟਰਕਸ਼ਨਸ ਹੁਣ ਮੈਂ ਮੈਨੂੰ ਕਹਿੰਦੇ ਮੈਂ ਤੁਹਾਨੂੰ WhatsApp ਤੇ ਇਨਸਟਰਕਸ਼ਨਸ ਵੀ ਭੇਜ ਦਿੰਦਾ। ਬੜੀ ਅ, ਵਧੀਆ ਗੱਲ ਕੀਤੀ ਉਹਨਾਂ ਨੇ, ਬੜੀ ਵਧੀਆ ਗੱਲ ਸੁਣੀ। ਉਹ ਕਹਿੰਦੇ ਮੈਂ ਤੁਹਾਨੂੰ ਇਨਸਟਰਕਸ਼ਨਸ ਉਹ ਫਾਰਵਰਡ ਕਰ ਦਿੰਦਾ ਕਿ ਤੁਹਾਨੂੰ ਐਨਓਸੀ ਨਹੀਂ ਮਿਲਦੀ, ਤੁਸੀਂ ਇੱਕ ਆਪਦਾ ਐਫੀਡੇਵਿਟ ਲਾ ਦਿਓ, ਉਹ ਐਜ਼ ਗੁੱਡ ਐਜ਼ ਐਨਓਸੀ ਮੰਨਿਆ ਜਾਊਗਾ। ਠੀਕ ਹੈ ਜੀ। ਸੋ ਦੇਖਦੇ ਹਾਂ, ਸਾਡੀ ਕੰਪਲੇਂਟ ਜਾ ਰਹੀ ਹੈ ਇਹਨਾਂ ਕੋਲੇ ਤੇ ਉਦੋਂ ਅੱਗੇ ਦੇਖਦੇ ਹਾਂ ਫਿਰ ਕੀ ਹੁੰਦਾ ਜੀ।